ਕੁਦਰਤ ਦਾ ਕਰਿਸ਼ਮਾ-130 ਸਾਲ ਦੀ ਬੇਬੇ ਦੁਆਬੇ ਚ ਆਈ ਸਾਹਮਣੇ, ਕੀ ਬੇਬੇ ਨੂੰ ਮਿਲਿਆ ਚਿਰੰਜੀਵੀ ਦਾ ਵਰਦਾਨ?
ਸਾਡੇ ਪਿੰਡ ਦੇ ਕੇ ਲੋਕੀ ਕਹਿੰਦੇ ਰਹੇ ਜ਼ਿਮੀਂਦਾਰ ਚੌਂਕੀਦਾਰ, ਤੇਰੀ ਮਾਤਾ ਦੀ ਉਮਰ ਬੜੀ ਆ। ਸਮਾਂ ਬੜਾ ਦੇਖਿਆ ਬਹੁਤ।
ਅੱਛਾ ਜੀ।
ਬਹੁਤ ਦੇਖਿਆ। ਕਿਸੇ ਡਾਕਟਰ ਕੋਲ ਵੀ ਜਾਵਾਂ ਤਾਂ ਕਹਿ ਦਿੰਦੇ, ਇਹਦਾ ਕੀ ਹੁਣ ਤੁਸੀਂ ਦਵਾ ਖਵਾਉਣੀ, ਇਹਦੀ ਉਮਰ ਹੀ ਬੜੀ ਆ। ਡਰਦੇ ਟੀਕਾ ਨੀ ਲਾਉਂਦੇ। ਉਮਰ ਮੇਰੀ ਬਹੁਤ ਆ, ਮੈਨੂੰ ਮੌਤ ਦੇ ਦੇਵੇ ਹੁਣ ਖੁਦਾ, ਮੈਨੂੰ ਰੋਲੇ ਨਾ। ਹੁਣ ਖੁਦਾ ਦੀ ਮਰਜ਼ੀ।
ਮਰਜ਼ੀ, ਸਹੀ ਗੱਲ ਹੈ।
ਮਰਜ਼ੀ ਉਹਦੀ।
ਮਰਜ਼ੀ ਉਹਦੀ।
ਜਿੱਥੇ ਧੱਕੇ ਖਾਣੇ, ਧੱਕੇ ਖਾਣੇ ਖਰਾ, ਜੇ ਕੀ ਬਣਨਾ ਮੇਰੇ ਨਾਲ। ਕਿ 130 ਸਾਲ ਭਰਾ ਵੀ ਮਰ ਗਏ ਹੋਏ, ਸਾਰੇ ਮਰ ਗਏ ਹੋਏ ਆ। ਜਿੰਨੀ ਕੁ ਮੈਂ ਗਰੀਬੀ ਦੇਖੀ ਆ, ਪਰ ਕਿਸੇ ਨੇ ਨਹੀਂ ਦੇਖੀ। ਛੰਨਾ 'ਚ ਰਹਿੰਦੇ ਹੁੰਦੇ ਸੀ, ਛੰਨਾ 'ਚ ਲੋਕੀ।
ਅੱਛਾ, ਛੰਨਾ 'ਚ ਰਹਿੰਦੇ ਸੀ ਲੋਕੀ ਉਸ ਵੇਲੇ।
ਹਾਂ, ਛੰਨਾ 'ਚ। ਉਦੋਂ ਅੱਗ ਲਾਉਣ ਦਾ ਵੀ ਡਰ ਸੀ ਵੀ ਕਿਤੇ ਛੰਨ ਨੂੰ ਅੱਗ ਨਾ ਲੱਗ ਜੇ। ਜੰਝ ਜਾਣੀ, ਰਾਤ ਰੱਖਣੀ, ਦੂਏ ਦਿਨ ਆਉਣੀ, ਦੂਏ ਦਿਨ ਵਿਆਹ ਕੇ ਲਿਆਉਣੀ।
ਪਰਮਾਤਮਾ ਨੇ ਪਤਾ ਨਹੀਂ ਕਿੰਨੀ ਲੰਬੀ ਉਮਰ ਦਿੱਤੀ ਹੋਆ ਤੁਹਾਨੂੰ।
ਆਹੋ, ਉਹ ਤੇ ਦੱਸਦੇ ਹੀ ਪਏ ਅਜੇ ਖਰੇ ਕਿੰਨੀ ਕੁ ਉਮਰ ਆ। ਜੋ ਖੁਦਾ ਨੇ ਲਿਖਿਆ, ਉਹ ਹੀ ਮੇਰੇ ਨਾਲ ਹੋਣਾ।
ਪਰਮਾਤਮਾ ਦੀ ਕਿਰਪਾ ਆ।
ਹਾਂ, ਕਿਰਪਾ ਹੈ ਉਹਦੀ।
ਤਾਂ ਹੀ ਇੰਨੀ ਲੰਬੀ ਉਮਰ ਬਖਸ਼ੀ ਆ ਜਿਹੜੀ ਕਿਸੇ ਦੀ ਅੱਜ ਕੱਲ੍ਹ ਕਰਮਾਂ ਵਾਲਿਆਂ ਦੀ, ਸਹੀ ਗੱਲ ਹੈ ਜੀ।
ਕਰਮਾਂ ਵਾਲਿਆਂ ਦੀ। ਕਰਮਾਂ ਵਾਲਿਆਂ ਦੀ ਨਹੀਂ।
ਬਿਲਕੁਲ ਸਹੀ ਗੱਲ ਹੈ।
ਜਿਹਦੇ ਕਰਮ ਚੰਗੇ ਹੋਣ, ਕਰਮ ਵੀ ਮੇਰੇ ਚੰਗੇ ਸੀ।
PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡੇ ਦੇ ਕੋਲ ਜਲਾਲਪੁਰ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਸਾਨੂੰ ਕੁਦਰਤ ਦਾ ਕਰਿਸ਼ਮਾ ਦੇਖਣ ਨੂੰ ਮਿਲਿਆ। 130 ਸਾਲ ਦੀ ਬੇਬੇ ਇਸ ਪਿੰਡ ਵਿੱਚ ਅੱਜ ਵੀ ਮੌਜੂਦ ਆ, ਤੁਰਦੀ ਫਿਰਦੀ ਆ। ਅਸੀਂ ਬਹੁਤ ਜ਼ਿਆਦਾ ਹੈਰਾਨ ਹੋਏ। ਇਸ ਖਬਰ ਬਾਰੇ ਸਾਨੂੰ ਕਿਸੇ ਦਾ ਕਮੈਂਟ ਆਇਆ ਸੀ, ਜਿਹਨੂੰ ਦੇਖ ਕੇ ਅਸੀਂ ਇੱਥੇ ਪਹੁੰਚੇ ਆ। ਇਹ ਘਰ ਆ ਮਾਤਾ ਹੁਣਾਂ ਦਾ ਤੇ ਤੁਹਾਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿੱਦਾਂ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਅਸੀਂ ਹੁਸ਼ਿਆਰਪੁਰ ਤੋਂ ਆਏ ਆ ਜੀ। ਸਾਨੂੰ ਪਤਾ ਲੱਗਿਆ ਸੀਗਾ ਮਾਤਾ ਉਹਨਾਂ ਬਾਰੇ ਕਿ ਬਹੁਤ ਜ਼ਿਆਦਾ ਉਮਰ ਦੇ ਆ ਜੀ, ਤੇ ਫਿਰ ਅਸੀਂ ਪਤਾ ਕਰ ਕਰ ਇੱਥੇ ਪਹੁੰਚੇ ਆ ਜੀ। ਮਾਤਾ ਜੀ, ਪਹਿਲਾਂ ਆਪਣਾ ਨਾਮ ਦੱਸੋ, ਕੀ ਆ ਤੁਹਾਡਾ?
ਹੈਂ?
ਤੁਹਾਡਾ ਨਾਮ ਕੀ ਆ?
ਨਾਂ ਨਿਆਜੋ।
ਨਿਆਜੋ।
ਹਾਂਜੀ।
ਠੀਕ ਆ ਜੀ। ਪਰਮਾਤਮਾ ਨੇ ਬਹੁਤ ਕਿਰਪਾ ਬਖਸ਼ੀ ਆ ਜੀ, ਇੰਨੀ ਲੰਬੀ ਉਮਰ ਦਿੱਤੀ ਆ ਤੁਹਾਨੂੰ।
ਅੱਛਾ।
ਇੰਨੀ ਲੰਬੀ ਉਮਰ ਕਿਸੇ ਕਿਸੇ ਦੀ ਹੁੰਦੀ ਆ।
ਅੱਛਾ। ਹਾਂਜੀ, ਇਹ ਤੇ ਗੱਲ ਠੀਕ ਆ।
ਹਨਾ ਜੀ, ਜਿੰਨੀ ਤੁਹਾਨੂੰ ਦੇਤੀ ਆ।
ਅੱਛਾ।
ਸਭ ਤੋਂ ਵੱਡੀ ਗੱਲ ਆ ਕਿ ਅੱਜ ਵੀ ਤੁਸੀਂ ਸਹੀ ਆ।
ਹਾਂ ਜੀ।
ਅੱਜ ਵੀ ਇੰਨੀ ਉਮਰ ਦੇ ਬਾਵਜੂਦ ਪਰਮਾਤਮਾ ਨੇ ਬਹੁਤ ਕਿਰਪਾ ਰੱਖੀ ਆ।
ਅੱਛਾ ਜੀ।
ਸਰੀਰ ਦਾ ਸੁੱਖ ਦਿੱਤਾ ਆ।
ਅੱਛਾ।
ਤੁਸੀਂ ਸਹੀ ਸਲਾਮਤ ਆ।
ਅੱਛਾ।
ਤੇ ਹੁਣ ਸਾਡੇ ਦਰਸ਼ਕਾਂ ਨੂੰ ਤੁਸੀਂ ਪਹਿਲਾਂ ਆਪਣਾ ਦੱਸੋ, ਤੁਹਾਡਾ ਜਨਮ ਕਦੋਂ ਦਾ ਆ?
ਅੱਛਾ। ਅੱਛਾ, ਜਨਮ?
ਹਾਂ, ਤੁਹਾਡਾ ਜਨਮ ਕਦੋਂ ਦਾ ਆ?
ਜਨਮ ਹੁਣ ਜੀ ਦੇਖੋ, ਤੁਸੀਂ ਵੀ ਸਿਆਣੇ ਹੋ, ਪੜ੍ਹੇ ਲਿਖੇ, ਮੈਂ ਕਿਹੜੀ ਪੜ੍ਹੀ ਲਿਖੀ ਹੈ। ਮਾਂ ਪਿਓ ਤੇ ਉਦੋਂ ਮਰ ਗਿਆ। ਤੇ ਭਰਾ ਨੇ ਵਿਆਹੀ।
ਅੱਛਾ ਜੀ।
ਹਾਂ, ਹੁਣ ਕੀ ਪਤਾ ਕਦੋਂ ਦਾ ਜਨਮ ਆ ਤੇ ਕਦੋਂ।
ਤੁਹਾਨੂੰ ਹੁਣ ਜੀ ਇਹਨਾਂ ਦਾ ਜਨਮ ਕਦੋਂ ਦਾ ਆ ਜੋ ਤੁਸੀਂ?
ਇੰਨਾ ਮੈਨੂੰ ਪਤਾ ਵਾ।
ਇਹਨਾਂ ਦਾ 1895 ਦੇ ਆਸੇ-ਪਾਸੇ ਜਨਮ।
ਇੰਨਾ ਮੈਨੂੰ ਪਤਾ ਵੀ ਜਦੋਂ
ਹਾਂਜੀ, ਹਾਂਜੀ, ਹਾਂਜੀ।
1895 ਦੇ ਆਸੇ-ਪਾਸੇ।
1895 ਦੇ ਆਸ-ਪਾਸ ਆ ਜਨਮ ਤੁਹਾਡਾ।
ਹਾਂਜੀ।
ਜਨਮ ਜਿਹੜਾ ਜੀ 1895 ਦੇ ਆਸ-ਪਾਸ ਆ।
ਹਾਂ।
130 ਸਾਲ ਦੇ ਹੋ ਗਏ ਆ ਤੁਸੀਂ।
ਅੱਛਾ।
ਹਾਂ, 130 ਸਾਲ ਦੇ, ਇੰਨੀ ਕਿਰਪਾ।
130 ਸਾਲ ਦੀ।
ਹਾਂ, ਇੰਨੀ ਕਿਰਪਾ ਹੋ ਗਈ ਆ ਜੀ ਪਰਮਾਤਮਾ ਦੀ।
ਅੱਛਾ। ਅੱਛਾ।
ਹਾਂਜੀ, ਤੇ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਿਆ ਮਾਤਾ ਜੀ।
ਅੱਛਾ।
ਬਹੁਤ ਕੁਝ ਦੇਖ ਲਿਆ। ਉਹ ਸਮਾਂ ਕਿੱਦਾਂ ਦਾ ਹੁੰਦਾ ਸੀ ਪੁਰਾਣਾ Punjab?
ਹਾਂ। ਹਾਂ।
ਦੱਸੋ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਉਸ ਸਮੇਂ ਦਾ ਕਿੱਦਾਂ ਦਾ Punjab ਸੀ?
ਹਾਂ। ਹਾਂ, ਸਮਾਂ ਬੜਾ ਦੇਖਿਆ, ਬਹੁਤ ਬਹੁਤ ਦੇਖਿਆ।
ਅੱਛਾ ਜੀ। ਕਿੱਦਾਂ ਦੇ ਲੋਕ ਹੁੰਦੇ ਸੀ ਉਸ ਵੇਲੇ?
ਹਾਂ, ਬਹੁਤ ਲਾਗੇ ਨਹੀਂ ਵੱਜਣ ਦਿੰਦੇ ਤੇ ਲੋਕੀ।
ਅੱਛਾ ਜੀ।
ਗਰੀਬ ਬੰਦੇ ਨੂੰ।
ਅੱਛਾ ਜੀ, ਉਸ ਵੇਲੇ।
ਹੈ ਨਾ ਕਿ ਨਹੀਂ?
ਅੱਛਾ, ਉਸ ਵੇਲੇ ਜਿਹੜੇ ਅਮੀਰ ਹੁੰਦੇ ਸੀ ਗਰੀਬ ਨੂੰ ਲਾਗੇ ਨਹੀਂ ਲੱਗਣ ਦਿੰਦੇ ਸੀ।
ਹਾਂ।
ਇੱਦਾਂ ਦਾ ਸਮਾਂ ਸੀਗਾ।
ਹਾਂ, ਸਾਡੇ ਗਰੀਬਾਂ ਲੋਕਾਂ ਨੂੰ ਤੇ ਬਹਿ ਨਹੀਂ ਸੀ ਦਿੰਦੇ ਹੁੰਦੇ।
ਅੱਛਾ ਜੀ।
ਹੈ ਕਿ ਨਹੀਂ?
ਹੂੰ।
ਦੂਰੋਂ ਕਣ ਪਰਾਂ ਹੋ ਕੇ ਬੈਠੋ। ਛੰਨਾਂ 'ਚ ਰਹਿੰਦੇ ਹੁੰਦੇ ਸੀ, ਛੰਨਾਂ 'ਚ ਲੋਕੀ।
ਅੱਛਾ, ਛੰਨਾ 'ਚ ਰਹਿੰਦੇ ਸੀ ਲੋਕੀ ਉਸ ਵੇਲੇ।
ਹਾਂ, ਛੰਨਾਂ 'ਚ। ਉਦੋਂ ਅੱਗ ਲਾਉਣ ਦਾ ਵੀ ਡਰ ਸੀ ਵੀ ਕਿਤੇ ਸਾਨੂੰ ਅੱਗ ਨਾ ਲੱਗ ਜੇ। ਛੰਨਾਂ 'ਚ ਰਹਿੰਦੇ ਹੁੰਦੇ। ਅਸੀਂ ਆਪ ਰਹੇ ਹੋਏ ਹਾਂ ਛੰਨਾਂ 'ਚ।
ਹੂੰ ਹੂੰ।
ਲੋਕਾਂ ਨੂੰ ਬਥੇਰੀ ਮੁਸੀਬਤ ਪਈ, ਬਹੁਤ ਪਈ।
ਅੱਛਾ ਜੀ।
ਲੋਕਾਂ ਨੇ ਫੁੱਲੜੇ ਕੱਢ ਲਏ, ਅੰਦਰ ਵੜ ਜਾਣਾ, ਲੁਕ ਜਾਣਾ, ਹੁਣ ਵੀ ਨਾ ਵੱਢ ਜਾਣਾ, ਹੁਣ ਵੀ ਨਾ ਵੱਢ ਜਾਣਾ, ਜਦੋਂ ਪੈਣਾ।
ਹੂੰ ਹੂੰ ਹੂੰ। ਅੱਛਾ ਜੀ।
ਲੋਕਾਂ ਨੇ ਡੰਗਰ ਵੱਛਾ ਜਿਹੜਾ ਹੋਣਾ ਸਭ ਛੱਡ ਦਿੱਤਾ ਹੋਇਆ ਸੀ।
ਅੱਛਾ ਜੀ।
ਲੋਕੀ ਆਪਣੀ ਜਾਨ ਬਚਾਉਂਦੇ ਸੀ ਵੀ ਹੁਣ ਵੀ ਨਾ ਆ ਜਾਣ, ਹੁਣ ਵੀ ਨਾ ਵੱਢ ਜਾਣ, ਹੁਣ ਵੀ ਨਾ ਵੱਢ ਜਾਣ। ਉਹ ਪਤਾ ਸਾਨੂੰ ਕਿਹੜੇ ਬੰਦੇ ਜਿਹੜੇ ਵੱਢਦੇ ਨੇ, ਕਈਆਂ ਨੇ ਨਾ ਦੋ ਦੋ ਦਿਨ, ਤਿੰਨ ਤਿੰਨ ਦਿਨ ਫਾਕੇ ਕੱਟੇ।
ਹੂੰ
ਫਾਕੇ, ਕਹਿੰਦੇ ਸਾਡੀ ਜਾਨ ਬਚ ਜਾਵੇ। ਹੈਂ, ਮਾਂ ਪਿਓ ਗੱਲਾਂ ਕਰਦਾ ਹੁੰਦਾ ਸੀ ਵੀ ਤੈਨੂੰ ਬਚਾ ਲਿਆ ਸੀ ਗੜੇੜਿਆਂ ਤੇ, ਤੇ ਕੁੜੀਆਂ ਚੁੱਕ ਚੁੱਕ ਕੇ ਲਈ ਜਾਂਦੇ।
ਹੂੰ
ਜਮਾਨਾ ਜਮਾਨਾ ਕੁੜੀਆਂ ਲਈ ਜਾਂਦੇ।
ਹੂੰ ਹੂੰ
ਹਾਂ, ਜਿਉਂ ਤੇ ਮੇਰੀ ਉਮਰ ਹੋ ਗਈ ਹੈ, ਇੰਨੀ ਕੁ ਜਿਹੀ ਹੁੰਦੀ ਤੇ ਛੱਡੇ ਕੇ ਐਡੀ ਕੁ ਸੀ ਜਦੋਂ ਮੈਨੂੰ ਭਰਾ ਨੇ ਮੇਰੇ ਨੇ ਵਿਆਹ ਤਾ ਮੈਨੂੰ ਇੱਥੇ ਜ਼ਹਿਰਪੁਰੇ, ਇੱਥੇ ਵੀ ਗਾੜੀ ਇਹੋ ਪਾਪ ਖਾਨਾ।
ਹੂੰ।
ਹਾਂ, ایتھے وی تن تن ਦੇਰ ਵਿਆਹੇ، ਛੇ ਕੁੜੀਆਂ ਮੇਰੀਆਂ، ਇੱਕ ਮੇਰਾ ਬੱਚਾ। ਏਦਾਂ ਤੇਰੇ ਮੇਰੇ ਨੇ ਤਰਸ ਕਰਕੇ ਵਿਆਹ ਤੇ। ਹੈਂ, ਕਈ ਤਰਸ ਕਰਨ ਵਾਲੇ ਵਿੱਚ ਆ।
ਮਾਤਾ ਜੀ, ਤੁਸੀਂ ਕਿੰਨੇ ਭਰਾ ਭੈਣ ਸੀਗੇ?
ਭਰਾ ਮੇਰੇ ਚਾਰ ਸੀ।
ਤੇ ਭੈਣਾਂ?
ਭੈਣ ਮੈਂ ਹੀ ਸੀ।
ਅੱਛਾ ਜੀ।
ਕੱਲੀ।
ਕੱਲੀ ਸੀ।
ਬੜੇ ਬੜੇ ਲਾਡ ਨਾਲ ਉਹਨਾਂ ਨੇ ਰੱਖਿਆ ਸੀ ਤੇ ਭਰਾ ਵੀ ਮਰ ਗਿਆ ਹੋਇਆ, ਸਾਰੇ ਮਰ ਗਏ ਹੋਏ ਆ, ਮਾਂ ਪਿਓ ਵੀ ਮਰ ਗਿਆ ਹੈ।
ਮਾਤਾ ਜੀ, ਉਸ ਵੇਲੇ ਸਕੂਲ ਹੁੰਦੇ ਸੀ ਤੁਹਾਡੇ ਪਿੰਡ ਵਿੱਚ ਪੜ੍ਹਨ ਵਾਸਤੇ?
ਅੱਛਾ।
ਸਕੂਲ ਹੁੰਦੇ ਸੀ ਸਕੂਲ?
ਸਕੂਲ ਆਹੋ ਹੈਗੇ।
ਤੁਸੀਂ ਪੜ੍ਹੇ ਕਾਹਤੇ ਨਹੀਂ ਫਿਰ?
ਨਹੀਂ ਪੜ੍ਹੀ।
ਕਿਉਂ ਨਹੀਂ ਪੜ੍ਹੇ ਤੁਸੀਂ?
ਹਾਂ, ਉਦੋਂ ਪੜ੍ਹਾਉਂਦਾ ਹੀ ਨਹੀਂ ਸੀ ਕੋਈ, ਪੜ੍ਹਾਉਣਾ ਮੈਨੂੰ ਕਹਿੰਦੇ ਸੀ। ਮੈਂ ਕਿਹਾ, ਉਹ ਡੰਗ ਲਿਆਉਣਾ ਤੇ ਉਹ ਖਾਣਾ, ਤੇ ਪੜ੍ਹਾਉਣਾ ਕਹਿੰਦੇ ਸੀ।
ਮਤਲਬ ਤੁਸੀਂ ਗਰੀਬੀ ਬਹੁਤ ਦੇਖੀ ਆ।
ਬਹੁਤ ਗਰੀਬੀ ਮੈਂ ਦੇਖੀ ਆ, ਬਹੁਤੀ ਦੇਖੀ ਆ। ਜਿੰਨੀ ਕੁ ਮੈਂ ਗਰੀਬੀ ਦੇਖੀ ਆ, ਪਰ ਕਿਸੇ ਨੇ ਨਹੀਂ ਦੇਖੀ।
ਜਦੋਂ ਤੁਸੀਂ ਛੋਟੇ ਸੀਗੇ?
ਹਾਂਜੀ।
ਠੀਕ ਆ ਜੀ, ਉਸ ਵੇਲੇ ਦਾ ਥੋੜ੍ਹਾ ਜਿਹਾ ਦੱਸੋ, ਕਿੱਦਾਂ ਦਾ ਪਿੰਡ ਕਿੱਦਾਂ ਦੇ ਹੁੰਦੇ ਸੀ Punjab ਦੇ?
ਹਾਂਜੀ, ਪਿੰਡ ਇਹੋ ਹੀ ਏਦਾਂ ਦੇ ਹੁੰਦੇ ਸੀ, ਛੰਨਾ ਛੁੰਨਾ, ਛੰਨਾ ਪਾਈਆਂ ਹੋਈਆਂ।
ਠੀਕ ਆ, ਤੇ ਪਾਣੀ ਕਿੱਥੋਂ ਭਰਦੇ ਹੁੰਦੇ ਸੀ ਉਸ ਵੇਲੇ?
ਪਾਣੀ ਏਦਾਂ ਹੀ, ਹੜ੍ਹ ਆਉਣਾ, ਛੰਨਾ ਨੇ ਰੁੜ੍ਹ ਜਾਣਾ ਤੇ ਭਾਂਡਾ ਠੀਕਰ ਚੁੱਕ ਕੇ ਫੇਰ ਰੱਖ ਲੈਣਾ। ਫੇਰ ਸਰਕਾਰ ਨੇ ਤਰਪਾਲਾਂ ਘੱਲੀਆਂ, ਉਹ ਫੇਰ ਏਦਾਂ ਖੜੀਆਂ ਕੀਤੀਆਂ ਤੇ ਉਹਦੇ 'ਚ ਰਹਿੰਦੇ ਰਹੇ। ਹੁਣ ਜਿਹੜੀ ਜਿਹੜੀ ਮੁਸੀਬਤ ਪਈ ਉਹ ਤੇ ਦੱਸਦੀ ਆ।
ਤੇ ਪਾਣੀ ਖੂਹਾਂ ਦੇ ਵਿੱਚੋਂ ਲੈਂਦੇ ਹੁੰਦੇ ਸੀ ਜਾਂ ਕੋਈ ਹੋਰ ਸੀਗਾ ਕੁਛ?
ਹੈਂ?
ਪਾਣੀ ਖੂਹਾਂ ਦੇ ਵਿੱਚੋਂ ਲੈਂਦੇ ਹੁੰਦੇ ਸੀ ਪੀਣ ਨੂੰ?
ਖੂਹਾਂ 'ਚ।
ਖੂਹਾਂ 'ਚ।
ਖੂਹਾਂ 'ਚ। ਹੁਣ ਤੇ ਖੂਹ ਲੋਕਾਂ ਪੂਰ ਹੀ ਦਿੱਤੇ ਹੈ।
ਹੂੰ ਹੂੰ ਹੂੰ
ਉਦੋਂ ਖੂਹਾਂ 'ਚ ਲੈਂਦੇ ਹੁੰਦੇ ਸੀ।
ਅੱਛਾ ਜੀ।
ਹਾਂ, ਖੂਹਾਂ 'ਚ ਪਾਣੀ ਲੈਂਦੇ ਹੁੰਦੇ ਸੀ।
ਉਸ ਵੇਲੇ ਜਿਹੜੇ ਵਿਆਹ ਹੁੰਦੇ ਸੀ, ਲੋਕ ਵਿਆਹ ਕਰਦੇ ਹੁੰਦੇ ਸੀਗੇ ਉਸ ਵੇਲੇ, ਕਿੱਦਾਂ ਦੇ ਵਿਆਹ ਹੁੰਦੇ ਸੀ, ਕਿੰਨੇ ਕਿੰਨੇ ਦਿਨ ਵਿਆਹ ਹੁੰਦੇ ਰਹਿੰਦੇ ਸੀ, ਥੋੜ੍ਹਾ ਦੱਸੋ।
ਹਾਂ।
ਇਹ ਦੱਸੋ।
ਉਦੋਂ ਜੰਝ ਜਾਣੀ, ਰਾਤ ਰੱਖਣੀ, ਰਾਤ ਦੂਏ ਦਿਨ ਆਉਣੀ ਕੁੜੀ, ਦੂਏ ਦਿਨ ਵਿਆਹ ਕੇ ਲਿਆਉਣੀ। ਤੇ ਹੁਣ ਇਹ ਵਾ ਵੀ ਜੰਝ ਆਉਂਦੀ ਆ, ਉਸ ਵੇਲੇ ਕੁੜੀ ਡੋਲੇ ਪਾ ਦਿੰਦੇ ਆ।
ਹਾਂਜੀ। ਹੂੰ ਹੂੰ ਹੂੰ
ਕੁੜੀ ਫਿਰ ਉੱਥੇ ਰੱਖ ਲੈਂਦੇ।
ਠੀਕ ਹੈ ਜੀ।
ਪੰਜੀ ਸੱਤੀ ਦਿਨ ਹੀ ਮਾਪੇ ਜਾਂਦੇ ਆ, ਜਾ ਕੇ ਲੈ ਆਉਂਦੇ ਆ।
ਹੁਣ ਇਹ ਰਿਵਾਜ ਈ ਓ।
ਹਾਂਜੀ। ਕਿੰਨੇ ਕਿੰਨੇ ਦਿਨ ਉਸ ਵੇਲੇ ਵਿਆਹ ਚੱਲਦੇ ਰਹਿੰਦੇ ਸੀਗੇ?
ਆਹੋ, 2-3 ਦਿਨ ਦਾ ਲੱਗ ਜਾਂਦੇ ਵਾਹਵਾ।
ਅੱਛਾ ਜੀ।
ਜਿਉਂ ਤੇ ਦਿਨ ਮਿੱਥ ਦੇਣੇ, ਵਿਆਹ ਹੀ ਵਿਆਹ ਹੋਣਾ।
ਵਿਆਹ ਦੇ ਵਿੱਚ ਰੋਟੀ ਪਾਣੀ ਕੀ ਚੱਲਦਾ ਹੁੰਦਾ ਸੀ ਫੇਰ ਉਸ ਵੇਲੇ?
ਹਾਂ, ਰੋਟੀ ਪਾਣੀ, ਹਾਂ, ਜਰਦਾ ਜੁਰਦਾ ਪਕਾ ਲੈਣਾ। ਤੇ ਚੌਲ ਰਿੰਨ੍ਹ ਲੈਣੇ। ਤੇ ਹੁਣ ਨਹੀਂ, ਹੁਣ ਤੇ 32 ਚੀਜ਼ਾਂ ਹੋਣ ਜੰਜ ਦੇ ਅਗਾੜੀ ਤੇ ਫੇਰ ਆ। ਉਮਰ ਮੇਰੀ ਬਹੁਤ ਆ।
ਉਹ ਤਾਂ ਲੱਗ ਗਿਆ ਪਤਾ ਸਾਨੂੰ ਜੀ, ਲੱਗ ਗਿਆ ਪਤਾ।
ਹਾਂ।
ਬਹੁਤ ਉਮਰ ਆ ਜੀ।
ਕਿਸੇ ਡਾਕਟਰ ਕੋਲ ਵੀ ਜਾਵਾਂ ਤੇ ਕਹਿ ਦਿੰਦੇ, "ਇਹਦਾ ਕੀ ਹੁਣ ਤੁਸੀਂ ਦਵਾ ਖਵਾਉਣੀ, ਇਹਦੀ ਉਮਰ ਹੀ ਬੜੀ ਆ।"
ਅੱਛਾ, ਏਦਾਂ ਕਹਿੰਦੇ ਡਾਕਟਰ ਜੀ?
ਹਾਂ, ਵੀ ਇਹਦੀ ਉਮਰ ਹੀ ਬੜੀ ਆ। ਡਾਕਟਰਾਂ ਕੋਲ ਖੜਦੇ ਆ। ਵੀ ਚੱਲ ਫਿਰਨ ਤੁਰਨ ਜੋਗੀ ਹੋ ਜੇ, ਬਹਿਣ ਜੋਗੀ ਹੋ ਜੇ। ਤੇ ਉਹ ਕਹਿ ਦਿੰਦੇ, "ਇਹਦੀ ਉਮਰ ਹੀ ਬੜੀ ਆ।"
ਏਦਾਂ ਕਹਿੰਦੇ ਡਾਕਟਰ ਜੀ, ਹੈਂ?
ਹਾਂ।
ਪਰਮਾਤਮਾ ਦੀ ਕਿਰਪਾ ਹੈ ਜੀ।
ਹੈਂ?
ਪਰਮਾਤਮਾ ਦੀ ਕਿਰਪਾ ਆ।
ਹਾਂ, ਕਿਰਪਾ ਹੈ ਉਹਦੀ।
ਤਾਂ ਹੀ ਇੰਨੀ ਲੰਬੀ ਉਮਰ ਬਖਸ਼ੀ ਆ ਜਿਹੜੀ ਕਿਸੇ ਦੀ ਅੱਜ ਕੱਲ੍ਹ ਹੈ।
ਕਰਮਾਂ ਵਾਲਿਆਂ ਦੀ।
ਕਰਮਾਂ ਵਾਲਿਆਂ ਦੀ, ਸਹੀ ਗੱਲ ਹੈ ਜੀ।
ਕਰਮਾਂ ਵਾਲਿਆਂ ਦੀ ਨਹੀਂ।
ਬਿਲਕੁਲ ਸਹੀ ਗੱਲ ਹੈ।
ਜਿਹਦੇ ਕਰਮ ਚੰਗੇ ਹੋਣ, ਕਰਮ ਵੀ ਮੇਰੇ ਚੰਗੇ ਸੀ। ਪਰ ਹੁਣ ਮੰਦੇ ਹੀ ਆ। ਹੁਣ ਮੰਦੇ ਹੀ ਆ।
ਨਹੀਂ ਨਹੀਂ, ਕੋਈ ਨਹੀਂ, ਵਧੀਆ ਹੋ ਜਾਣਾ ਜੀ, ਵਧੀਆ ਹੋ ਜਾਣਾ।
ਹਾਂ।
ਤੇ ਬਹੁਤ ਵੱਡੀ ਗੱਲ ਆ ਮਾਤਾ ਜੀ, ਇੰਨੀ ਲੰਮੀ ਉਮਰ ਕਿਸੇ ਕਿਸੇ ਦੀ ਆ।
ਹਾਂਜੀ।
ਹਜ਼ਾਰਾਂ ਚੋਂ ਇੱਕ ਦੀ ਹੁੰਦੀ ਆ।
ਹਾਂ।
ਠੀਕ ਹੈ ਜੀ। ਤੇ ਉਹ ਵੀ ਅੱਜ ਦੇ ਸਮੇਂ ਵਿੱਚ ਤਾਂ ਹੈ ਹੀ ਨਹੀਂ ਇੰਨੀਆਂ ਲੰਬੀਆਂ ਉਮਰਾਂ।
ਹਾਂ, ਨਹੀਂ, ਉਹ ਤੇ ਕਈ ਡਾਕਟਰ ਕਹਿ ਦਿੰਦੇ, ਕਹਿੰਦੇ ਉਮਰ ਬੜੀ ਮਾਈ ਦੀ। ਉਮਰ ਬੜੀ, ਮੁੰਡੇ ਨੇ ਕਿਤੇ ਲੈ ਕੇ ਜਾਣਾ, ਇਹ ਲੈ ਕੇ ਜਾਂਦੇ ਆ। ਤਾਂ ਹੀ ਇਹਨਾਂ ਨੂੰ ਕਹਿ ਦਿੰਦੇ ਇਹਦੀ ਉਮਰ ਬੜੀ ਆ। ਡਰਦੇ ਟੀਕਾ ਨੀ ਲਾਉਂਦੇ।
ਅੱਛਾ ਜੀ।
ਹਾਂ, ਡਰਦੇ ਟੀਕਾ ਨੀ ਲਾਉਂਦੇ, ਕਹਿੰਦੇ ਇਹਦੇ ਕੋਲ ਟੀਕਾ ਨਹੀਂ ਚਲਾਉਣਾ। ਤੇ ਫਿਰ ਗੋਲੀ ਗਾਲੀ ਦੇ ਦਿੰਦੇ ਆ।
ਮਤਲਬ ਡਰਦੇ ਟੀਕਾ ਨਹੀਂ ਲਾਉਂਦੇ ਕਿ ਝੱਲ ਨਹੀਂ ਹੋਣਾ ਮਾਤਾ ਤੋਂ।
ਆ ਤੁਹਾਡੇ ਅਗਾੜੀ ਅਗਾੜੀ ਮੈਂ ਆਪਣੀ ਪੋਤੇ ਨੂੰ ਉਹਨੂੰ ਕਹਿਣ ਡਈ ਸੀ, ਮੈਨੂੰ ਗੋਲੀ ਲਿਆ ਕੇ ਦੇ। ਤੇ ਤੁਸੀਂ ਆ ਗਏ ਤੇ ਗੋਲੀ ਨਹੀਂ ਚੱਲੀ, ਦਵਾ ਨਹੀਂ ਚੱਲੀ ਸੀ, ਕਹਿੰਦੀ ਮੈਂ ਲਿਆ ਕੇ ਦਿੰਦੀ।
ਤੇ ਮਾਤਾ ਜੀ, ਤੁਹਾਨੂੰ ਕੋਈ ਹੋਰ ਵੀ ਦੇਖਣ ਆਇਆ ਕਿ ਬਹੁਤ ਲੰਬੀ ਉਮਰ ਆ, ਕਈ ਵਾਰ ਹੁੰਦਾ ਕਿ ਦੇਖੀਏ ਮਾਤਾ ਨੂੰ, ਮਿਲੀਏ ਜਾ ਕੇ।
ਅਜੇ ਬੱਚੇ ਖਰੇ ਕਿੰਨੇ ਕੁ ਚਿਰ ਜੀਣਾ ਵਾ। ਅਜੇ ਖਰੇ ਕਿੰਨੇ ਕੁ ਮੇਰੇ ਕਰਮਾਂ 'ਚ ਧੱਕੇ ਆ। ਜੋ ਖੁਦਾ ਨੇ ਲਿਖਿਆ, ਉਹੋ ਹੀ ਮੇਰੇ ਨਾਲ ਹੋਣਾ। ਬੰਦਾ ਕੁਛ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ ਜੀ।
ਕਰ ਸਕਦਾ?
ਨਹੀਂ ਜੀ।
ਹਾਂ।
ਵੱਸ ਹੀ ਹੈ ਨਹੀਂ ਬੰਦੇ ਦੇ।
ਹਾਂ, ਉਹੋ ਹੀ ਕਰੇਗਾ ਜੋ ਕਰੇਗਾ।
ਹੁਣ ਦੇਖੋ ਮਾਤਾ ਜੀ, ਤੁਹਾਨੂੰ ਕਿੰਨੀ ਲੰਬੀ ਉਮਰ ਬਖਸ਼ੀ ਆ, ਨਹੀਂ ਤਾਂ ਅੱਜ ਕੱਲ੍ਹ ਤਾਂ ਅਸੀਂ ਦੇਖਿਆ 60-70 ਸਾਲ ਦੀ ਉਮਰ 'ਚ ਹੀ ਲੋਕਾਂ ਨੂੰ ਅਟੈਕ ਆ ਰਹੇ ਆ।
ਉਹੋ ਤੇ ਸਾਡੇ ਪਿੰਡ ਦੇ ਕੇ ਲੋਕੀ ਕਹਿੰਦੇ ਰਹੇ, ਜ਼ਿਮੀਂਦਾਰ, ਚੌਕੀਦਾਰ, ਤੇਰੀ ਮਾਤਾ ਦੀ ਉਮਰ ਬੜੀ ਆ। ਹੈਂ?
ਮੈਂ ਸਮਾਂ ਹੱਸਦੀ ਨੇ ਕਰਨਾ, ਮੈਂ ਕਹਿਣਾ ਮੈਂ ਤੇ ਚੌਧਰੀ ਕਹਿੰਦੀ ਆ ਮਰ ਜਾਵਾਂ, ਮੈਨੂੰ ਮੌਤ ਦੇ ਦੇਵੇ ਹੁਣ ਖੁਦਾ, ਮੈਨੂੰ ਰੋਲੇ ਨਾ। ਹੁਣ ਖੁਦਾ ਦੀ ਮਰਜ਼ੀ।
ਮਰਜ਼ੀ, ਸਹੀ ਗੱਲ ਹੈ।
ਮਰਜ਼ੀ ਉਹਦੀ।
ਮਰਜ਼ੀ ਉਹਦੀ।
ਜਿੱਥੇ ਧੱਕੇ ਖਾਣੇ ਧੱਕੇ ਖਾਣੇ, ਖਰਾ ਜੇ ਕੀ ਬਣਨਾ ਮੇਰੇ ਨਾਲ।
ਉਹਨੇ ਕੁਛ ਨਹੀਂ ਬਣਨਾ ਜੀ, ਸਗੋਂ ਤੁਸੀਂ ਇਹ ਦੇਖੋ ਕਿ ਤੁਸੀਂ ਆਪਣੇ ਅੱਗੇ ਬੱਚੇ,
ਹਾਂਜੀ, ਹਾਂਜੀ।
ਪੀੜ੍ਹੀਆਂ ਦੇਖ ਰਹੇ ਆ। ਲਗਾਤਾਰ ਪੀੜ੍ਹੀਆਂ ਦੇਖ ਰਹੇ ਆ।
ਹਾਂਜੀ।
ਪਰਮਾਤਮਾ ਨੇ ਪਤਾ ਨਹੀਂ ਕਿੰਨੀ ਲੰਬੀ ਉਮਰ ਦਿੱਤੀ ਹੋਆ ਤੁਹਾਨੂੰ।
ਆਹੋ, ਉਹ ਤੇ ਦੱਸਦੇ ਹੀ ਪਏ ਜੇ ਖਰੇ ਕਿੰਨੀ ਕੁ ਉਮਰ ਆ। ਮੈਂ ਕਿਹੜੀ ਉੱਥੋਂ ਹੋ ਕੇ ਆਈ ਆਂ, ਉੱਪਰਲਾ ਹੀ ਜਾਣਦਾ ਜਿਹਨੇ ਪੈਦਾ ਕੀਤਾ।
ਚਲੋ ਮਾਤਾ ਜੀ, ਹੁਣ ਅਸੀਂ ਚੱਲਦੇ ਆਂ। ਹੁਣ ਅਸੀਂ ਚੱਲੇ ਆਂ ਜੀ ਹੁਣ।
ਹੈਂ?
ਅਸੀਂ ਹੁਣ ਚੱਲੇ ਆਂ, ਆਪਣਾ ਖਿਆਲ ਰੱਖਿਓ।
ਅੱਛਾ।
ਤੇ ਹੁਣ ਤੁਸੀਂ ਦੇਖ ਹੀ ਲਿਆ ਕਿ ਮਾਤਾ ਉਹਨਾਂ ਦਾ ਕਿੰਨਾ ਵਧੀਆ ਸੁਭਾਅ ਆ।
ਹਾਂ।
ਸਾਨੂੰ ਕਾਫੀ ਵਧੀਆ ਲੱਗਾ ਇਹਨਾਂ ਨਾਲ ਮਿਲ ਕੇ।
ਅੱਛਾ।
ਤੇ ਹੁਣ ਅਸੀਂ ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਫੈਲ ਸਕੇ। ਜਿਹੜੇ ਮੇਰੇ ਭਰਾ ਭੈਣਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।